ਹੈਲੋ ਦੋਸਤੋ, welcome to my channel and new blog. ਸੋ ਅੱਜ ਮੈਂ ਤੁਹਾਨੂੰ ਜਿਹੜਾ ਹੈਗਾ kajaani ਸ਼ਹਿਰ ਦੇ ਵਿੱਚ ਜਿਹੜਾ kajaani castle ਹੈ ਉਹ ਦਿਖਾਉਣਾ ਜੀ, ਜਿਹੜਾ ਕਿ 1604 ਦੇ ਵਿੱਚ ਜਿਹੜਾ ਹੈਗਾ ਬਣਾਇਆ ਗਿਆ ਸੀਗਾ। ਕਿੰਗ ਚਾਰਲਸ 10ਵਾਂ ਸੀਗਾ ਸਵੀਡਨ ਦਾ ਰਾਜਾ, ਉਹਨੇ ਜਿਹੜਾ ਹੈਗਾ ਇਹ ਕਾਸਲ ਬਣਾਇਆ ਸੀਗਾ ਉਸ ਟਾਈਮ ਦੇ ਉੱਤੇ, ਜਿਹੜਾ ਹੈਗਾ ਡਿਫੈਂਸ ਵਾਸਤੇ, ਜੋ ਵੀ ਆਪਣੀ ਦੇਖ ਰੇਖ ਜਾਂ ਆਪਣੀ ਡਿਫੈਂਸ ਵਾਸਤੇ ਹੈਗਾ, ਉਸ ਪਰਪਸ ਨੂੰ ਮੁੱਖ ਰੱਖ ਕੇ ਬਣਾਇਆ ਗਿਆ ਸੀਗਾ। ਕਿਉਂਕਿ ਇਹ ਜਿਹੜੀ ਲੇਕ ਇੱਥੇ kajaani ਸ਼ਹਿਰ ਦੇ ਵਿੱਚ ਚੱਲਦੀ ਸੀ, ਇਹ ਸਿੱਧੀ ਆਰਕਟਿਕ ਓਸ਼ੀਅਨ ਦੇ ਨਾਲ ਜਿਹੜੀ ਲਿੰਕ ਸੀਗੀ, ਤੋਂ ਉੱਥੋਂ ਦੀਆਂ ਜਿਹੜੀਆਂ ਐਕਟੀਵਿਟੀਜ਼ ਵੀ ਸੀਗੀਆਂ ਓਸ਼ੀਅਨ ਦੇ ਵਿੱਚ, ਉਸ ਚੀਜ਼ ਨੂੰ ਵੀ ਜਿਹੜਾ ਹੈਗਾ ਕੰਟਰੋਲ ਕਰਨ ਦੇ ਲਈ ਇੱਕ ਐਡਮਿਨਿਸਟ੍ਰੇਟਿਵ ਤੌਰ ਦੇ ਉੱਤੇ ਡਿਫੈਂਸ ਵਾਸਤੇ ਇਹਨੂੰ ਬਣਾਇਆ ਗਿਆ ਸੀਗਾ। ਤੇ ਕੁਛ ਟਾਈਮ ਦੇ ਲਈ ਜਿਹੜਾ ਕਾਸਲ ਜਿਹੜਾ ਹੈਗਾ ਵਾ ਇੱਕ ਕੈਦਖਾਨਾ ਵੀ ਰਿਹਾ ਵਾ ਆਉਣ ਵਾਲੇ ਸਮੇਂ ਦੇ ਵਿੱਚ। ਉਸ ਤੋਂ ਬਾਅਦ ਜਦੋਂ ਬਣਾਇਆ ਸੀਗਾ 1604 ਦੇ ਵਿੱਚ, ਓਲੂ ਨਾਮ ਦਾ ਸ਼ਹਿਰ ਹੈ ਇੱਥੋਂ 100-150 ਕਿਲੋਮੀਟਰ ਦੇ ਉੱਤੇ, ਉਸ ਜਗ੍ਹਾ ਦੇ ਉੱਤੇ ਇੱਕ ਕਾਸਲ ਬਣਿਆ ਸੀਗਾ ਤੇ ਉਹਦੇ ਨਾਲ ਹੀ ਜਿਹੜਾ ਇਹਦਾ ਕੰਮ ਵੀ ਸ਼ੁਰੂ ਕੀਤਾ। ਇੱਧਰ ਵਾਲੇ ਪਾਸੇ ਜਿਹੜੀ ਆ ਸਾਰੀ ਹਿਸਟਰੀ ਲਿਖੀ ਹੋਈ ਆ। ਇੱਧਰ ਵਾਲੇ ਪਾਸਿਓਂ ਜਿਹੜਾ ਇਹਦਾ ਆਹ ਦੇਖੋ ਪਾਣੀ ਆਉਂਦਾ ਲਹਿੰਦੇ ਵਾਲੇ ਪਾਸਿਓਂ, ਤੇ ਉਦੋਂ ਬਾਅਦ ਜਿਹੜਾ ਹੈਗਾ ਇੱਧਰ ਛਪਦੇ ਵਾਲੇ ਪਾਸੇ ਨੂੰ ਜਾਂਦਾ। ਤੇ ਇੱਥੋਂ ਦੇਖੋ ਫਲਾਈਓਵਰ ਵਗੈਰਾ ਬਣਾ ਕੇ ਇਹਨਾਂ ਨੇ ਜਿਹੜਾ ਹੈਗਾ ਕਾਸਲ ਦੇ ਕੰਢੇ ਤੇ ਸਾਰੀ ਆਹ ਚੀਜ਼ ਜਿਹੜੀ ਹੈਗੀ ਆ ਯੂਟੀਲਾਈਜ਼ ਕੀਤੀ ਆ ਟ੍ਰੈਫਿਕ ਇੱਧਰ ਉੱਧਰ ਕਰਨ ਦੇ ਲਈ। ਤੇ ਆਹ ਤੁਸੀਂ ਦੇਖੋਗੇ ਇੱਧਰ ਵਾਲੇ ਪਾਸੇ ਜਿਹੜਾ ਹੈਗਾ ਕਾਸਲ ਦੀਆਂ ਪੁਰਾਣੀਆਂ ਕੰਧਾਂ ਹੈਗੀਆਂ ਨੇ, ਜਿਹੜੀਆਂ ਕਿ ਬਿਲਕੁਲ ਹੀ ਖਤਮ ਹੀ ਆਲਮੋਸਟ, ਸਿਰਫ ਜਿਹੜੀ ਆਪਾਂ ਕਹਿ ਦਈਏ ਨੀਹਾਂ ਨੀਹਾਂ ਜਾਂ 6-6 ਫੁੱਟ ਜਿਹੜੀਆਂ ਕੰਧਾਂ ਨੇ ਉਹੀ ਰੁਕੀਆਂ ਖੜੀਆਂ ਨੇ, ਬਾਕੀ ਸਾਰਾ ਜਿਹੜਾ ਹੈਗਾ ਟੁੱਟ ਚੁੱਕਿਆ ਆ। ਸੋ ਦੱਸਿਆ ਜਾਂਦਾ ਕਿ ਇਹਦੇ ਦੋਨੇ ਪਾਸੇ ਦੋ ਦੋ ਚਬੂਤਰੇ ਸੀਗੇ, ਇੱਕ ਇੱਧਰ ਵਾਲੇ ਪਾਸੇ ਸੀਗਾ ਤੇ ਇੱਕ ਇੱਧਰ ਵਾਲੇ ਪਾਸੇ ਸੀਗਾ। ਡਬਲ ਪਾਸੇ ਜਿਹੜਾ ਹੈਗਾ ਉੱਪਰ ਨੂੰ ਜਿੱਦਾਂ ਆਪਾਂ ਕਹਿ ਲੈਂਦੇ ਚਬੂਤਰੇ ਹੁੰਦੇ ਆ, ਉਹ ਇੱਥੇ ਸੀਗੇ। ਆ ਜਿਹੜਾ ਹੈਗਾ ਉੱਪਰੋਂ ਵਿਊ ਦਿਸਦਾ ਆ, ਆਪਾਂ ਅਗਰ ਅਸਮਾਨ ਦੇ ਉੱਪਰੋਂ ਦੇਖੀਏ ਤਾਂ ਇੱਦਾਂ ਜਿਹੜਾ ਹੈਗਾ ਕਾਸਲ ਦਾ ਵਿਊ ਹੈ। ਆ ਦੇਖੋ ਦੋਨਾਂ ਸਾਈਡਾਂ ਤੇ ਕਾਸਲ ਹੈ ਤੇ ਪਿੱਛੋਂ ਦੀ ਇਹਨਾਂ ਨੇ ਜਿਹੜਾ ਹੈਗਾ ਫਲਾਈਓਵਰ ਕੱਢਿਆ ਹੋਇਆ। ਤੇ ਪੁਰਾਣਾ ਜਿਹੜਾ ਡਿਜ਼ਾਈਨ ਸੀਗਾ ਕੁਛ ਇੱਦਾਂ ਦਾ ਸੀਗਾ ਜਿਹੜਾ ਆਪਾਂ ਗੱਲ ਕਰਦੇ ਪਏ ਸੀਗੇ। ਸੋ ਇਹ ਬਾਅਦ ਦੇ ਵਿੱਚ ਸਾਰਾ ਜਿਹੜਾ ਹੈਗਾ ਤੋੜਤਾ ਸੀ ਰਸ਼ੀਅਨਸ ਜਿਹੜੇ ਹੈਗੇ ਆ ਉਹਨਾਂ ਨੇ। ਸੋ 1604 ਦੇ ਵਿੱਚ ਇਹ ਬਣਨਾ ਸ਼ੁਰੂ ਹੋਇਆ ਸੀ ਤੇ 1620 ਦੇ ਵਿੱਚ ਜਿਹੜਾ ਜਾ ਕੇ ਕੰਪਲੀਟ ਹੋਇਆ ਸੀਗਾ। ਟੋਟਲ ਜਿਹੜੀ ਇਹਦੀ ਲੰਬਾਈ ਹੈਗੀ ਆ 39 ਮੀਟਰ ਹੈ ਜੀ, ਤੇ 3.5 ਮੀਟਰ ਜਿਹੜੀਆਂ ਇਹਦੀਆਂ ਕੰਧਾਂ ਸੀਗੀਆਂ ਚੌੜੀਆਂ ਸੀ। ਤੇ ਤੁਸੀਂ ਦੇਖੋਗੇ ਕਿ ਜਿਹੜੇ ਆਪਣੇ ਕਿਲ੍ਹੇ ਵਗੈਰਾ ਬਣਦੇ ਆ ਆਪਣੇ ਉੱਥੇ ਸੀਗੇ, ਆਪਾਂ ਜ਼ਿਆਦਾਤਰ ਦੇਖਦੇ ਨਾਨਕਸ਼ਾਹੀ ਇੱਟ ਜਿਹੜੀ ਆ ਉਹ ਲੱਗਦੀ ਸੀ ਕਿਲ੍ਹਿਆਂ ਦੇ ਵਿੱਚ, ਤੇ ਇਹਨਾਂ ਨੇ ਜਿਹੜਾ ਹੈਗਾ ਕਾਸਲ ਸਾਰਾ ਆਹ ਸਟੋਨ ਲਾ ਕੇ, ਪੱਥਰ ਲਾ ਕੇ ਜਿਹੜਾ ਬਣਾਇਆ ਹੋਇਆ ਆ। ਤੇ ਚੱਲਦੇ ਹਾਂ ਆਪਾਂ ਅੰਦਰ ਵੱਲ ਨੂੰ, ਤੇ ਅੰਦਰੋਂ ਮੈਂ ਜਿਹੜਾ ਹੈਗਾ ਤੁਹਾਨੂੰ ਇਹ ਸਾਰਾ ਕਾਸਲ ਦਾ ਵਿਊ ਦਿਖਾਉਣਾ, ਕਿੱਦਾਂ ਦੇ ਕਮਰੇ ਸੀਗੇ ਜਾਂ ਕੀ ਕੀ ਇਹਦੇ ਵਿੱਚ ਸੀਗਾ। ਸੋ ਆਪਾਂ ਦੇਖਦੇ ਹਾਂ ਦੋਨੋਂ ਸਾਈਡ ਦੇ ਉੱਤੇ। ਇੱਧਰ ਵਾਲੇ ਪਾਸੇ ਪਹਿਲਾਂ ਤੁਹਾਨੂੰ ਮੈਂ ਦਿਖਾਉਣਾ ਆ। ਆਹ ਦੇਖੋ, ਆਹ ਕਮਰਿਆਂ ਟਾਈਪ ਜਿਹੜੇ ਹੈਗੇ ਆ ਇੱਧਰ, ਤੇ ਬਿਲਕੁਲ ਛੱਤਾਂ ਚੁੱਤਾਂ ਬਿਲਕੁਲ ਸਾਰੀਆਂ ਟੁੱਟ ਚੁੱਕੀਆਂ ਨੇ, ਸਿਰਫ ਕੰਧਾਂ ਹੀ ਖੜੀਆਂ ਨੇ। ਅਗਰ ਤੁਸੀਂ ਦੇਖੋਗੇ ਤਾਂ ਸਿਰਫ ਸਟੋਨ ਦੀਆਂ ਜਿਹੜੀਆਂ ਹੈਗੀਆਂ ਆ। ਤੋ ਆਹ ਜਿਹੜੇ ਹੈਗੇ ਆ ਉਸ ਟਾਈਮ ਦੇ ਜਿਹੜੇ ਹੁਣ ਰਸਤੇ ਵਗੈਰਾ ਹੋਣੇ ਇੱਕ ਤੋਂ ਦੂਜੇ ਕਮਰੇ ਦੇ ਵਿੱਚ ਜਾਣ ਦੇ ਲਈ ਜੋ ਵੀ।
ਇੱਧਰ ਉੱਧਰ ਜਾਣਾ ਹੁੰਦਾ ਹੋਊਗਾ। ਆਹ ਆਪਾਂ ਜਿੱਦਾਂ ਆਪਣੇ ਕਿਲ੍ਹਿਆਂ ਦੇ ਵਿੱਚ ਦੇਖਦੇ ਸੀਗੇ ਉਸ ਟਾਈਮ ਦੇ ਉੱਤੇ ਤੋਪਾਂ ਜਾਂ ਰਾਖੀ ਕਰਨ ਦੇ ਲਈ ਜਾਂ ਹਮਲਾ ਕਰਨ ਦੇ ਲਈ ਜੇ ਕੋਈ ਦੁਸ਼ਮਣ ਘੇਰਾ ਪਾਉਂਦਾ ਸੀ ਤਾਂ ਉਸ ਟਾਈਪ ਦੇ ਜਿਹੜੇ ਇੱਕ ਇੱਧਰ ਇਹਨਾਂ ਨੇ ਵੀ ਆਲੇ ਰੱਖੇ ਹੋਏ ਆ। ਸੋ ਨਿਗਾਹ ਰੱਖਣ ਦੇ ਲਈ ਇੱਧਰ ਚੜ੍ਹਦੇ ਵਾਲੇ ਪਾਸੇ ਨੂੰ, ਜਿੱਧਰ ਤੁਹਾਨੂੰ ਦਿਖਾਇਆ ਸੀਗਾ ਕਿ ਇੱਧਰ ਵਾਲੇ ਪਾਸੇ ਜਿਹੜੀ ਹੈਗੀ ਆ ਪਾਣੀ ਦਾ ਵਹਾਅ ਆਉਂਦਾ। ਪੂਰੇ ਦੇ ਵਿੱਚ ਜਿਹੜੀਆਂ ਇਹਦੀਆਂ ਅੰਦਰ ਦਾ ਇੰਟੀਰੀਅਰ ਆਪਾਂ ਕਹਿ ਲਈਏ ਜਾਂ ਸੀਗਾ ਵਾਲਸ ਵਗੈਰਾ ਸੀ, ਸਾਰੀ ਵੁਡਨ ਯੂਜ਼ ਹੋਈ ਸੀਗੀ। ਬਟ ਉਸ ਟਾਈਮ ਦੇ ਉੱਤੇ ਗੈਰੀਸਨ ਨਾਮ ਦਾ ਲੈਫਟੀਨੈਂਟ ਸੀਗਾ ਜਿਹੜਾ 48 ਸੋਲਜਰਸ ਦੇ ਨਾਲ ਜਿਹੜਾ ਇੱਥੇ ਆਇਆ ਸੀਗਾ। ਉਹਨਾਂ ਨੇ ਕੀ ਕੀਤਾ, ਹੌਲੀ ਹੌਲੀ ਬਹੁਤ ਜ਼ਿਆਦਾ ਫੂਡ ਵਗੈਰਾ ਕੰਜ਼ਿਊਮ ਕੀਤਾ ਤੇ ਕਿਉਂਕਿ ਠੰਡਾ ਏਰੀਆ ਵਾ ਤੇ ਲੱਕੜਾਂ ਵਗੈਰਾ ਦੀ ਜ਼ਰੂਰਤ ਰਹਿੰਦੀ ਸੀਗੀ, ਜਿਹਦੇ ਕਰਕੇ ਉਹਨਾਂ ਨੇ ਲੱਕੜਾਂ ਵਗੈਰਾ ਵੀ ਕਾਫੀ ਯੂਜ਼ ਕਰ ਲਈਆਂ ਤੇ ਕੁਛ ਜਿਹੜਾ ਅਰੇਂਜਮੈਂਟ ਸੀਗਾ ਉਹਦੇ ਫਾਰਮ ਹਾਊਸ ਤੋਂ ਜਿਹੜਾ ਅਰੇਂਜ ਕਰਦੇ ਸੀਗੇ, ਜਿਹੜਾ ਇੱਥੋਂ ਥੋੜ੍ਹੀ ਦੂਰ ਦੇ ਉੱਤੇ ਬਣਾਇਆ ਸੀਗਾ। ਤੇ ਏਰੀਆ ਬੜਾ ਘੱਟ ਸੀਗਾ ਇਹਦਾ ਕਿਉਂਕਿ ਲੇਕ ਦੇ ਉੱਤੇ ਸੀਗਾ, ਠੀਕ ਹੈ ਜੀ ਇਹ, ਤੇ ਉਹਦੇ ਕਰਕੇ ਜਿਹੜਾ ਹੈਗਾ ਕੁਛ ਸਟੋਰ ਰੂਮਸ ਤੇ ਜਾਂ ਹੋਰ ਜਿਹੜੇ ਕਮਰੇ ਵਗੈਰਾ ਸੀ ਉਹਨਾਂ ਨੇ ਇੱਧਰ ਉੱਧਰ ਬਣਾਏ ਹੋਏ ਸੀਗੇ। ਬਟ ਕੁਛ ਟਾਈਮ ਤੋਂ ਬਾਅਦ ਇਹਦਾ ਕੰਮ ਵੀ ਰੋਕ ਦਿੱਤਾ ਗਿਆ। 1651 ਦੇ ਵਿੱਚ ਪੇਤਰੀ ਬਰਾਹੇ ਨਾਮ ਦੇ ਬੰਦੇ ਨੇ ਜਿਹੜਾ ਹੈਗਾ kajaani ਸ਼ਹਿਰ ਦੀ ਜਿਹੜੀ ਖੋਜ ਕੀਤੀ ਸੀਗੀ, ਉਸ ਬੰਦੇ ਨੇ ਜਿਹੜਾ ਹੈਗਾ ਇਸ ਸ਼ਹਿਰ ਨੂੰ ਜਿਹੜਾ ਹੈਗਾ ਫਾਊਂਡ ਕੀਤਾ ਸੀ। ਬਾਅਦ 'ਚੋਂ ਡਿਵੈਲਪਮੈਂਟ ਸ਼ੁਰੂ ਕਰਵਾਈ ਸੀ, ਆਲੇ ਦੁਆਲੇ ਦੇ ਘਰ ਬਣਵਾਉਣੇ ਸ਼ੁਰੂ ਕੀਤੇ ਸੀਗੇ। ਇੱਧਰ ਵਾਲੇ ਪਾਸੇ ਦੇਖੋ ਸਟੇਅਰਸ ਵੀ ਸੀਗੀਆਂ ਉੱਪਰ ਨੀਚੇ ਜਾਣ ਦੇ ਲਈ। ਸੋ ਜਿਹੜਾ ਪੇਤਰੀ ਬਰਾਹੇ ਨਾਂ ਦਾ ਬੰਦਾ ਸੀਗਾ, ਉਹਨੇ ਆਪਣੇ ਗੈਰੀਸਨ ਲੈਫਟੀਨੈਂਟ ਜਿਹੜਾ ਆਪਣੇ ਇੱਥੇ ਸੋਲਜਰਸ ਦੇ ਨਾਲ ਆਇਆ ਸੀਗਾ, ਉਹਦੇ ਤੋਂ ਆਪਣੀ ਲੈ ਕੇ ਉਸ ਤੋਂ ਆਪਣੀ ਕਸਟਡੀ ਦੇ ਅੰਡਰ ਜਿਹੜਾ ਹੈਗਾ ਇਹ ਸਾਰੀ ਡਿਵੈਲਪਮੈਂਟ ਦਾ ਕੰਮ ਕਰ ਲਿਆ ਸੀ। ਤੇ ਜਿੰਨਾ ਵੀ ਅੰਦਰ ਲੱਕੜ ਦਾ ਕੰਮ ਹੋਇਆ ਸੀਗਾ ਉਹ ਸਾਰੇ ਨੂੰ ਹਟਵਾ ਕੇ ਜਿਹੜਾ ਹੈਗਾ ਸਟੋਨਸ ਵਗੈਰਾ ਯੂਜ਼ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਇੱਧਰ ਵਾਲੇ ਪਾਸੇ ਦੇਖੋ, ਆ ਖੂਫੀਆ ਟਾਈਪ ਦਾ ਵੀ ਕਮਰਾ ਜਿਹਾ ਇੱਥੇ ਹੈਗਾ। ਆਹ ਦੇਖੋ, ਜਿੱਦਾਂ ਕੋਈ ਗੁਫਾ ਜਿਹੀ ਟਾਈਪ, ਖੂਫੀਆ ਟਾਈਪ ਦਾ ਹੁੰਦਾ ਕੁਛ ਹੋਏਗਾ ਕੁਛ ਉਸ ਟਾਈਮ ਦੇ ਉੱਤੇ I think. ਤੇ ਸਾਰਾ ਕੁਝ ਜਿਹੜਾ ਹੈਗਾ ਨੋਰਮਲੀ ਚੱਲਦਾ ਰਿਹਾ, ਲੇਕਿਨ ਕਿਤੇ ਨਾ ਕਿਤੇ ਜਿਹੜਾ ਹੈਗਾ ਵਾਰ ਦਾ ਡਰ ਸੀਗਾ ਤੇ ਸਟਾਰਟਿੰਗ ਦੇ ਤਾਂ ਬੜੀ ਸ਼ਾਂਤਪੂਰਵਕ ਸਾਰਾ ਮਾਹੌਲ ਚੱਲਦਾ ਰਿਹਾ। ਲੇਕਿਨ 1681 ਦੇ ਵਿੱਚ ਜਿਹੜਾ ਰਾਜਾ ਸੀਗਾ ਦੁਬਾਰਾ ਇਹਦੀ ਕਸਟਡੀ ਜਿਹੜੀ ਹੈਗੀ ਆ ਉਹਨੇ ਆਪਦੇ ਅੰਡਰ ਲੈ ਲਈ ਸੀਗੀ ਯਾਰ। ਪਰ ਉਦੋਂ ਹੀ ਉਦੋਂ ਕਿਹਾ ਸੀਗਾ ਕਿ ਬਹੁਤ ਇਹ ਪੁਰਾਣਾ ਤੇ ਓਲਡ ਫੈਸ਼ਨ ਟਾਈਪ ਦਾ ਕਾਸਲ ਹੋ ਚੁੱਕਿਆ ਆ, ਬਟ ਫਿਰ ਵੀ ਇਹਦੇ ਜਿਹੜੇ ਹੈਗੇ ਆ ਦਰਵਾਜ਼ੇ ਵਗੈਰਾ ਬੰਦ ਨਹੀਂ ਕੀਤੇ ਗਏ ਸੀਗੇ। ਫਿਰ ਵੀ ਉਸ ਟਾਈਮ ਦੇ ਉੱਤੇ ਜਿਹੜੀ ਹੈਗੀ ਆ 150 ਕੁ ਜਿਹੜੇ ਹੈਗੇ ਆ ਸਿਪਾਹੀ ਸੀਗੇ ਇਸ ਜਗ੍ਹਾ ਦੇ ਉੱਤੇ ਤੈਨਾਤ ਕਰ ਦਿੱਤੇ ਗਏ ਸੀਗੇ, ਤਾਂ ਜੋ ਅਗਰ ਵਾਰ ਵਗੈਰਾ ਹੁੰਦੀ ਹੈ ਤੇ ਸਾਰਾ ਕੰਟਰੋਲ ਦੇ ਵਿੱਚ ਰਵੇ ਸਿਚੁਏਸ਼ਨ ਜਿਹੜੀ ਹੈਗੀ ਹੈ। ਅਖੀਰ ਨੂੰ ਜਿਹੜੀ ਹੈਗੀ ਆ 1700 ਦੇ ਵਿੱਚ ਜਿਹੜੀ ਹੈਗੀ ਆ ਨਾਰਦਰਨ ਵਾਰ ਛਿੜ ਪਈ ਸੀਗੀ russia ਦੇ ਨਾਲ, ਤੇ ਹੋਰ ਵੀ ਕਾਫੀ ਕੰਟਰੀਆਂ ਜਿਹੜੀਆਂ ਇਹਦੇ ਵਿੱਚ ਇਨਵੋਲਵ ਸੀਗੀਆਂ। ਲੇਕਿਨ ਫਿਰ ਵੀ ਜਿਹੜਾ ਕੈਨੂ ਰੀਜਨ ਸੀਗਾ ਉਹਦੇ ਵਿੱਚ ਸ਼ਾਂਤੀ ਰਹੀ। ਜਿਹੜਾ ਹੈਗਾ ਈਸਟਰਨ ਬਾਰਡਰ ਦੇ ਦੂਜੇ ਪਾਸੇ ਜਿਹੜਾ ਹੈਗਾ ਕੇਰਲੀਅਨ ਨਾਮ ਦੇ ਜਿਹੜੇ ਲੋਕੀ ਰਹਿੰਦੇ ਸੀਗੇ, ਤੇ ਉਹਨਾਂ ਦੇ ਨਾਲ ਜਿਹੜਾ ਹੈਗਾ ਇੱਕ ਐਗਰੀਮੈਂਟ ਹੋ ਗਿਆ ਸੀ 1703 ਦੇ ਵਿੱਚ ਸ਼ਾਂਤੀ ਬਣਾਈ ਰੱਖਣ ਦੇ ਲਈ। ਲੇਕਿਨ 1712 ਦੇ ਵਿੱਚ ਜਾ ਕੇ ਜਿਹੜਾ ਹੈਗਾ ਉਹ ਐਗਰੀਮੈਂਟ ਜਿਹੜਾ ਹੈਗਾ ਟੁੱਟ ਗਿਆ ਸੀਗਾ, ਜਿਹਦੇ ਕਰਕੇ ਰਸ਼ੀਅਨਸ ਤੇ ਜਿਹੜੇ ਹੈਗੇ ਕੈਰੇਲੀਅਨਸ ਲੋਕ ਹੈਗੇ ਨੇ, ਉਹਨਾਂ ਨੇ ਜਿਹੜਾ ਹੈਗਾ kajaani ਸ਼ਹਿਰ ਦੇ ਉੱਤੇ ਅਟੈਕ ਕਰਤਾ ਸੀਗਾ ਤੇ ਜਿਹਦੇ ਕਰਕੇ ਆ ਜਿਹੜਾ ਹੈਗਾ ਕਾਸਲ ਸਾਰਾ ਹੀ ਜਿਹੜਾ ਹੈਗਾ ਤਹਿਸ ਨਹਿਸ ਕਰਤਾ ਸੀ ਉਹਨਾਂ ਨੇ। 1716 ਦੇ ਵਿੱਚ ਜਿਹੜਾ ਹੈਗਾ russia ਦੇ ਜਿਹੜੇ ਹੈਗੇ ਸਿਪਾਹੀ ਦੁਬਾਰਾ ਫਿਰ ਦੋ ਵਾਰੀ ਇਸ ਕਾਸਲ ਦੇ ਉੱਤੇ ਚੜ੍ਹ ਕੇ ਆਏ ਨੇ, ਘੇਰਾਬੰਦੀ ਕੀਤੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੌਲੀ ਹੌਲੀ ਉਹਨਾਂ ਨੇ ਆਪਣੀਆਂ ਜਿਹੜੀਆਂ ਕਹਿ ਲਓ ਕਿ ਟੈਕਨੀਕਸ ਦੇ ਨਾਲ ਜਿਹੜੀਆਂ ਹੈਗੀਆਂ ਨੇ, ਇਹ ਜਿਹੜਾ ਕਾਸਲ ਖਾਲੀ ਕਰਾ ਕੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਸੀਗਾ। ਉਸ ਤੋਂ ਬਾਅਦ ਇਹਨੂੰ ਫਿਰ ਵੀ ਦੋ ਤਿੰਨ ਵਾਰੀ ਜਿਹੜਾ ਹੈਗਾ ਰਿਪੇਅਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਫਿਰ ਵੀ ਬਾਰ-ਬਾਰ ਜਿਹੜੀਆਂ ਹੈਗੀਆਂ, ਕਿਉਂਕਿ ਉਸ ਟਾਈਮ ਦੇ ਉੱਤੇ ਯੁੱਧ ਹੁੰਦੇ ਰਹਿੰਦੇ ਸੀਗੇ, ਬਾਰ-ਬਾਰ ਵਾਰਸ ਹੁੰਦੀਆਂ ਸੀਗੀਆਂ, ਜਿਹਦੇ ਕਰਕੇ ਜਿਹੜਾ ਹੈਗਾ ਕੰਮ ਚਾਲੂ ਨਹੀਂ ਹੁੰਦਾ ਸੀ, ਰੁਕ ਜਾਂਦਾ ਸੀਗਾ ਤੇ ਐਟ ਲੀਸਟ ਕਰਦੇ ਕਰਦੇ ਜਿਹੜਾ ਹੈਗਾ ਕੰਮ ਇਹ ਵਿੱਚੇ ਹੀ ਰਹਿ ਗਿਆ। 1793 ਤੱਕ ਜਿਹੜਾ ਹੈਗਾ ਫਿਰ ਇਹਨੂੰ ਕਿਲ੍ਹੇ ਨੂੰ ਛੱਡ ਹੀ ਦਿੱਤਾ ਗਿਆ, ਕੋਈ ਇਹਦੇ ਤੇ ਫਿਰ ਕੰਮ ਵਗੈਰਾ ਨਹੀਂ ਚਾਲੂ ਕੀਤਾ ਗਿਆ। ਤੇ 1809 ਦੇ ਵਿੱਚ ਜਿਹੜੀ ਆ ਕਿਲ੍ਹੇ ਨੇ ਆਪਣੀ ਜਿਹੜੀ ਹੈਗੀ ਆ ਸਾਰੀ ਸਟ੍ਰੈਟੇਜਿਕ ਇੱਕ ਇੰਪੋਰਟੈਂਸ ਸੀਗੀ, ਉਹ ਖਤਮ ਹੋ ਗਈ ਇਹਦੀ। ਤੇ ਹੁਣ ਇਹ ਜਗ੍ਹਾ ਇੱਦਾਂ ਹੀ ਪਈ ਆ ਬਸ, ਜਿੱਦਾਂ ਆਪਾਂ ਕਹਿ ਲਈਏ ਖੰਡਰ ਪਏ ਹੁੰਦੇ ਆ। ਤੇ ਐਂ ਹੀ ਬਸ ਜਨਤਾ ਇੱਥੇ ਆਉਂਦੀ ਆ ਘੁੰਮਣ ਫਿਰਨ, ਗੇੜੇ ਸ਼ੂੜੇ ਦੇ ਕੇ ਆਲੇ ਦੁਆਲੇ ਬਹਿ ਕੇ ਚਲੇ ਜਾਂਦੀ ਆ। ਸੋ ਇੱਦਾਂ ਹੁਣ ਕੰਧਾਂ ਹੀ ਖੜ੍ਹੀਆਂ ਨੇ, ਹੋਰ ਤਾਂ ਕੁਛ ਇੱਥੇ ਹੈ ਨਹੀਂ ਗਾ। ਦੇਖੋ ਤੁਸੀਂ, 3.5-3 ਮੀਟਰ ਦੀਆਂ ਚੌੜੀਆਂ ਕੰਧਾਂ ਨੇ ਤੇ ਬਸ ਆ ਨੀਚੋਂ ਦੀ ਪਾਣੀ ਲੰਘਦਾ ਆ, ਸਾਈਡਾਂ ਦੇ ਉੱਤੋਂ ਵੀ। ਆ ਸਾਹਮਣੇ ਫਲਾਈਓਵਰ ਵਿੱਚੋਂ ਦੀ ਕੱਢਤਾ ਇਹਨਾਂ ਨੇ। ਰਾਤ ਨੂੰ ਲਾਈਟਿੰਗ ਕਰਕੇ ਬਹੁਤ ਵਧੀਆ ਵਿਊ ਲੱਗਦਾ ਤੇ ਲੋਕ ਉੱਪਰੋਂ ਖੜ੍ਹ ਕੇ ਦੇਖੀ ਜਾਂਦੇ ਇੱਦਾਂ ਕਰਕੇ। ਬਸ ਹੋਰ ਕੁਛ ਨਹੀਂ ਹੈਗਾ। ਬਾਕੀ ਆ ਜਿਹੜੀ ਆ ਇਹਨਾਂ ਨੇ ਸਾਰੀ ਜਿਹੜੀ ਇਹਦੀ ਹਿਸਟਰੀ ਵਗੈਰਾ ਜਾਂ ਕੁਛ ਡਿਟੇਲਸ ਵਗੈਰਾ ਪੁਰਾਣੀਆਂ ਦਿੱਤੀਆਂ ਹੋਈਆਂ ਨੇ, ਕਿੱਦਾਂ ਦਾ ਸੀਗਾ, ਕਿੱਦਾਂ ਦਾ ਨਹੀਂ। ਇਸ ਕਾਸਲ ਵਾਸਤੇ ਤਾਂ ਸਰਕਾਰ ਨੇ ਅੱਗੇ ਕੁਛ ਨਹੀਂ ਕੀਤਾ, ਨਾ ਕੋਈ ਡਿਵੈਲਪਮੈਂਟ ਕੀਤੀ ਹੈ, ਲੇਕਿਨ ਫਿਰ ਵੀ ਜਿਹੜਾ ਇਹਦਾ ਆਲਾ ਦੁਆਲਾ ਸੀਗਾ ਜੀ, ਉਹ ਗੌਰਮੈਂਟ ਨੇ ਬਹੁਤ ਸਵਾਰ ਕੇ ਰੱਖਿਆ। ਤੁਸੀਂ ਦੇਖ ਸਕਦੇ ਹੋ, ਇੱਧਰੋਂ ਲੇਕ ਜਾਂਦੀ ਪਈ ਆ, ਉਹਦੇ ਪਰਲੇ ਪਾਸੇ ਵੀ ਬਹੁਤ ਵਧੀਆ ਜਿਹੜਾ ਹੈਗਾ ਇਹਨਾਂ ਨੇ ਸਾਰਾ ਵਰਕਆਊਟ ਵਗੈਰਾ ਕਰਕੇ ਵਧੀਆ ਘਾਹ ਵਗੈਰਾ ਲੱਗਿਆ ਹੋਇਆ ਤੇ ਬਹੁਤ ਹੀ ਸੋਹਣਾ ਵਿਊ ਹੈ। ਸ਼ਾਮ ਦੇ ਟਾਈਮ ਇੱਥੇ ਲਾਈਟਿੰਗ ਵਗੈਰਾ ਕੀਤੀ ਹੋਈ ਆ ਤੇ ਬਹੁਤ ਹੀ ਵਧੀਆ ਲੱਗਦਾ। ਇੱਧਰ ਵਾਲੇ ਪਾਸੇ ਤੁਸੀਂ ਦੇਖੋਗੇ ਅਗਰ, ਉਹ ਪਰਲੇ ਪਾਸੇ ਇੱਕ ਛੋਟਾ ਜਿਹਾ ਡੈਮ ਬਣਾਇਆ ਹੋਇਆ, ਜਿੱਦਾਂ ਆਪਾਂ ਮੋਸਟਲੀ ਦੇਖਦੇ ਹਾਂ ਕਿ ਆਪਣੇ ਵੀ ਸ਼ਹਿਰਾਂ ਦੇ ਵਿੱਚ ਜਿਹੜੇ ਹੁੰਦੇ ਆ ਇੱਦਾਂ ਦੇ ਨਹਿਰਾਂ ਦੇ ਉੱਤੇ ਛੋਟੇ ਪ੍ਰੋਜੈਕਟ ਲਗਾ ਕੇ ਟਰਬਾਈਨਾਂ ਵਗੈਰਾ ਚੱਲਦੀਆਂ ਨੇ ਤੇ ਜਿਹੜੀ ਬਿਜਲੀ ਪੈਦਾ ਕੀਤੀ ਜਾਂਦੀ ਹੈ। ਸੋ ਇੱਦਾਂ ਦਾ ਪ੍ਰੋਜੈਕਟ ਗੌਰਮੈਂਟ ਨੇ ਇੱਥੇ ਲਾਇਆ ਹੋਇਆ। ਸੋ ਪਾਣੀ ਦਾ ਵਹਾਅ ਠੀਕ ਹੈ, ਪ੍ਰੈਸ਼ਰ ਹੈਗਾ। ਸੋ ਆਹ ਦੇਖੋ ਜੀ, ਇੱਦਾਂ ਦਾ ਵਿਊ ਜਿਹੜਾ ਹੈਗਾ ਗੌਰਮੈਂਟ ਨੇ ਘਾਹ ਵਗੈਰਾ ਲਾ ਕੇ ਵਧੀਆ ਤਰੀਕੇ ਨਾਲ ਮੇਨਟੇਨ ਕੀਤਾ ਹੋਇਆ ਤੇ ਇੱਥੇ ਬਹਿ ਕੇ ਪੂਰਾ ਨਜ਼ਾਰਾ ਵੀ ਆਉਂਦਾ ਸ਼ਾਮ ਦੇ ਟਾਈਮ। ਧੁੱਪੇ ਵੀ ਠੀਕ ਹੈ, ਕਿਉਂਕਿ ਇੱਥੇ ਕਿਹੜਾ ਇੰਨੀ ਜ਼ਿਆਦਾ ਗਰਮੀ ਪੈਂਦੀ ਹੈ। ਸੋ ਬਹੁਤ ਹੀ ਵਧੀਆ ਲੱਗਦਾ ਇੱਥੇ ਬਹਿ ਕੇ। ਸੋ ਦੋਸਤੋ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਵੀ ਆਪਾਂ ਤੁਹਾਨੂੰ ਬਹੁਤ ਬਹੁਤ ਵਧੀਆ ਵੀਡੀਓਜ਼ ਦਿਖਾਉਂਦੇ ਰਵਾਂਗੇ। ਜੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ।